ਕਈ ਲੋਕਾਂ ਨੂੰ ਲੱਗਦਾ ਹੈ ਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਜੇ ਉਹਨਾਂ ਦੇ ਘਰ ਪੁੱਤਰ ਜਨਮੂਗਾ ਫੇਰ ਹੀ ਹੋਊਗਾ, ਪੁੱਤਰ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਸੁੱਖ ਹੈ, ਪਰ ਇਹ ਗੱਲ ਬਿਲਕੁਲ ਗਲਤ ਹੈ। ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਉਸ ਦੇ ਕਰਮਾਂ ਦੇ ਨਾਲ ਹੁੰਦਾ ਹੈ, ਨਾ ਕਿ ਪੁੱਤਰ ਜਾਂ ਧੀ ਦੇ ਨਾਲ। ਕਿਉਂਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ, ਕਿਉਂਕਿ ਕੱਲ੍ਹ ਮੈਂ ਇੱਕ ਸਟੋਰੀ ਸੁਣਾਈ ਸੀ ਜਿਸ ਵਿੱਚ ਇੱਕ ਔਰਤ ਨੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ ਸਿਰਫ ਪੁੱਤਰ ਦੀ ਚਾਹਤ ਲਈ, ਪੁੱਤਰ ਦੀ ਲਾਲਸਾ ਦੇ ਵਿੱਚ। ਪਰ ਜੋ ਸਟੋਰੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਪੁੱਤਰ ਨੇ ਹੀ ਆਪਣੇ ਸਾਰੇ ਪਰਿਵਾਰ ਦਾ ਕਤਲ ਕਰ ਦਿੱਤਾ, ਪਰਿਵਾਰ ਨੂੰ ਖਤਮ ਕਰ ਦਿੱਤਾ। ਇਸ ਲਈ ਇਹ ਗੱਲ ਮੰਨਣੀ ਪਵੇਗੀ ਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਉਸ ਦੇ ਕਰਮਾਂ ਦੇ ਕਾਰਨ ਹੈ, ਨਾ ਕਿ ਜੇ ਤੁਹਾਡੇ ਪੁੱਤਰ ਹੋਵੇਗਾ ਜਾਂ ਧੀ ਹੋਵੇਗੀ ਉਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਹੋਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਜ਼ਿਲ੍ਹਾ ਰੋਹਤਕ ਝੱਜਰ ਚੁੰਗੀ ਸਥਿਤ ਵਿਜੇ ਨਗਰ ਦੀ ਬਾਗ ਵਾਲੀ ਗਲੀ ਦੀ ਗੱਲ ਹੈ। ਸਤਾਈ ਅਗਸਤ ਦੋ ਹਜ਼ਾਰ ਇੱਕੀ ਦਾ ਦਿਨ ਸੀ, ਤਕਰੀਬਨ ਸਵੇਰ ਦੇ ਗਿਆਰਾਂ ਵਜੇ ਹੋਏ ਸੀ। ਅਭਿਸ਼ੇਕ, ਜਿਸ ਦੀ ਉਮਰ ਵੀਹ ਸਾਲ ਆ, ਉਹ ਆਪਣੇ ਘਰ ਦੀ ਡੋਰ ਬੈਲ ਵਜਾ ਰਿਹਾ ਸੀ, ਪਰ ਅੰਦਰੋਂ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹ ਰਿਹਾ ਸੀ। ਉਹ ਉਸਨੇ ਕਈ ਵਾਰ ਡੋਰ ਬੈਲ ਵਜਾਈ, ਪਰ ਕਿਸੇ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ। ਉਸਨੇ ਫਿਰ ਆਪਣੇ ਪਿਤਾ ਨੂੰ ਫੋਨ ਕੀਤਾ, ਪਰ ਕਿਸੇ ਨੇ ਫੋਨ ਵੀ ਨਹੀਂ ਚੱਕਿਆ। ਹੁਣ ਅਭਿਸ਼ੇਕ ਪਰੇਸ਼ਾਨ ਹੋ ਜਾਂਦਾ ਹੈ ਤੇ ਉਹ ਆਪਣੇ ਮਾਮੇ ਨੂੰ, ਜੋ ਕਿ ਉਸ ਜਗ੍ਹਾ ਤੋਂ ਲਗਭਗ ਸੱਤ ਅੱਠ ਕਿਲੋਮੀਟਰ ਦੂਰ ਰਹਿੰਦਾ ਸੀ, ਉਸ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਮਾਮਾ, ਕੋਈ ਘਰ ਦਾ ਗੇਟ ਨਹੀਂ ਖੋਲ੍ਹ ਰਿਹਾ, ਮੈਂ ਆਪਣੇ ਪਿਤਾ ਦੇ ਫੋਨ ਤੇ ਫੋਨ ਵੀ ਕੀਤਾ, ਉਹ ਫੋਨ ਵੀ ਨਹੀਂ ਚੱਕ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ, ਮੈਂ ਬੜਾ ਪਰੇਸ਼ਾਨ ਹਾਂ। ਇਹ ਗੱਲ ਸੁਣ ਕੇ ਮਾਮਾ ਮੌਕੇ ਤੇ ਪਹੁੰਚਦਾ ਹੈ ਤੇ ਕਾਫੀ ਕੋਸ਼ਿਸ਼ ਤੋਂ ਬਾਅਦ ਉਹ ਘਰ ਵਿੱਚ ਦਾਖਲ ਹੋਣ 'ਚ ਕਾਮਯਾਬ ਹੋ ਜਾਂਦੇ ਨੇ, ਪਰ ਘਰ ਦੇ ਅੰਦਰ ਜਾ ਕੇ ਜੋ ਮੰਜ਼ਰ ਦੇਖਦੇ ਨੇ, ਉਸ ਨੂੰ ਦੇਖ ਕੇ ਮਾਮੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਅਭਿਸ਼ੇਕ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਤੇ ਉਹ ਉੱਚੀ ਉੱਚੀ ਚੀਕਾਂ ਮਾਰਦਾ ਹੈ, ਰੋਂਦਾ ਹੈ। ਉਸ ਦੀਆਂ ਆਵਾਜ਼ਾਂ ਸੁਣ ਕੇ, ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਗਵਾਂਢੀ ਉਸ ਘਰ ਦੇ ਵਿੱਚ ਇਕੱਠੇ ਹੋ ਜਾਂਦੇ ਨੇ। ਜਦੋਂ ਗਵਾਂਢੀ ਦੇਖਦੇ ਨੇ, ਲੋਕ ਦੇਖਦੇ ਆ, ਤਾਂ ਉਸ ਘਰ ਵਿੱਚ ਚਾਰੇ ਪਾਸੇ ਖੂਨ ਹੀ ਖੂਨ ਖਿੰਡਿਆ ਹੋਇਆ ਸੀ, ਕਿਉਂਕਿ ਇਸ ਘਰ ਦੇ ਚਾਰ ਮੈਂਬਰ ਮਾਰੇ ਜਾ ਚੁੱਕੇ ਸੀ। ਚਾਰਾਂ ਦੇ ਸਿਰ ਵਿੱਚ ਕਿਸੇ ਨੇ ਗੋਲੀ ਮਾਰ ਦਿੱਤੀ ਸੀ।
ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਆ ਕੇ ਜਦੋਂ ਦੇਖਦੀ ਹੈ ਤਾਂ ਚਾਰ ਲਾਸ਼ਾਂ ਘਰ ਦੇ ਵਿੱਚ ਪਈਆਂ ਸੀ, ਜਿਸ ਵਿੱਚ ਬਬਲੂ ਪਹਿਲਵਾਨ, ਉਸ ਦੀ ਪਤਨੀ ਬਬਲੀ, ਉਸ ਦੀ ਬੇਟੀ ਤਮੰਨਾ ਤੇ ਉਸ ਦੀ ਸੱਸ ਰੌਸ਼ਨੀ, ਚਾਰ ਲਾਸ਼ਾਂ ਘਰ ਦੇ ਵਿੱਚ ਖੂਨ ਨਾਲ ਲੱਥਪੱਥ ਹੋਈਆਂ ਪਈਆਂ ਸੀ। ਅਭਿਸ਼ੇਕ ਦਾ ਰੋ ਰੋ ਕੇ ਬੁਰਾ ਹਾਲ ਸੀ। ਮੌਕੇ ਤੇ ਰਿਸ਼ਤੇਦਾਰ ਆਉਂਦੇ ਨੇ, ਰਿਸ਼ਤੇਦਾਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਹਰ ਅੱਖ ਨਮ ਹੁੰਦੀ ਹੈ। ਪੁਲਿਸ ਹੁਣ ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜਦੀ ਹੈ। ਪੁਲਿਸ ਦੇ ਸਾਹਮਣੇ ਬੜਾ ਵੱਡਾ ਸਵਾਲ ਸੀ ਕਿ ਕਿਸੇ ਨੇ ਇਹ ਚਾਰ ਕਤਲ ਕਿਉਂ ਕੀਤੇ, ਕਿਸ ਨੇ ਕੀਤੇ, ਕੀ ਵਜ੍ਹਾ ਸੀ? ਇਹ ਸਾਰੇ ਸਵਾਲ ਹੁਣ ਪੁਲਿਸ ਦੇ ਸਾਹਮਣੇ ਸੀ। ਪੁਲਿਸ ਪੁੱਛਗਿੱਛ ਕਰਦੀ ਹੈ, ਕਈ ਐਂਗਲਾਂ ਤੋਂ ਇਸ ਕੇਸ ਨੂੰ ਦੇਖਦੀ ਹੈ, ਕਿਉਂਕਿ ਜੋ ਬਬਲੂ ਪਹਿਲਵਾਨ ਸੀ ਉਹ ਇੱਕ ਪ੍ਰਾਪਰਟੀ ਡੀਲਰ ਸੀ ਤੇ ਇੱਕ ਰਸੂਖਦਾਰ ਬੰਦਾ ਸੀ। ਹੁਣ ਪੁਲਿਸ ਦੇਖਦੀ ਹੈ ਕਿ ਇਸ ਦਾ ਕਿਸੇ ਨਾਲ ਕੋਈ ਜ਼ਮੀਨੀ ਝਗੜਾ ਜਾਂ ਕੋਈ ਪੈਸਿਆਂ ਦਾ ਲੈਣ ਦੇਣ। ਕਈ ਐਂਗਲਾਂ ਤੋਂ ਇਸ ਕੇਸ ਨੂੰ ਦੇਖਿਆ ਜਾਂਦਾ ਹੈ, ਆਸੇ-ਪਾਸਿਓਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਹੁਣ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਵਿੱਚ ਪਤਾ ਲੱਗਦਾ ਹੈ ਕਿ ਤਮੰਨਾ, ਬਬਲੀ ਤੇ ਰੋਸ਼ਨੀ ਤਿੰਨਾਂ ਦੇ ਸਿਰ ਵਿੱਚ ਇੱਕ ਇੱਕ ਗੋਲੀ ਮਾਰੀ ਗਈ ਸੀ ਅਤੇ ਬਬਲੂ ਪਹਿਲਵਾਨ ਦੇ ਸਿਰ ਦੇ ਵਿੱਚ ਤਿੰਨ ਗੋਲੀਆਂ ਮਾਰੀਆਂ ਗਈਆਂ ਸੀ, ਜਾਣੀ ਕੋਈ ਇਹਨਾਂ ਨੂੰ ਮਾਰ ਨਹੀਂ ਆਇਆ ਸੀ। ਪੁਲਿਸ ਦੇ ਸਾਹਮਣੇ ਬਹੁਤ ਵੱਡਾ ਸਵਾਲ ਸੀ, ਕਿਉਂਕਿ ਪੁਲਿਸ ਦੇ ਉੱਤੇ ਬੜਾ ਜ਼ਿਆਦਾ ਦਬਾਅ ਸੀ। ਹੁਣ ਪੁਲਿਸ ਅਭਿਸ਼ੇਕ ਤੋਂ ਪੁੱਛਗਿੱਛ ਕਰਦੀ ਹੈ। ਅਭਿਸ਼ੇਕ ਨੂੰ ਪੁੱਛਦੀ ਹੈ ਕਿ ਤੂੰ ਉਸ ਸਮੇਂ ਕਿੱਥੇ ਸੀ? ਅਭਿਸ਼ੇਕ ਨੇ ਕਿਹਾ ਕਿ ਮੈਂ ਉਸ ਸਮੇਂ ਇੱਕ ਹੋਟਲ ਦੇ ਵਿੱਚ ਗਿਆ ਹੋਇਆ ਸੀ, ਜਿੱਥੇ ਅਸੀਂ ਪਾਰਟੀ ਕਰ ਰਹੇ ਸੀ। ਹੁਣ ਪੁਲਿਸ ਜਾਂਚ ਕਰਦੀ ਹੈ ਕਿ ਇਹ ਅਭਿਸ਼ੇਕ ਹੋਟਲ ਦੇ ਵਿੱਚ ਸੀ ਜਾਂ ਨਹੀਂ ਸੀ, ਕਿਉਂਕਿ ਇਹ ਇਕੱਲਾ ਅਭਿਸ਼ੇਕ ਹੀ ਸੀ ਜੋ ਬਚਿਆ ਸੀ, ਬਾਕੀ ਸਾਰਾ ਪਰਿਵਾਰ ਖਤਮ ਹੋ ਗਿਆ ਸੀ। ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਅਭਿਸ਼ੇਕ ਹੋਟਲ ਦੇ ਵਿੱਚ ਹੀ ਸੀ। ਪਰ ਪੁਲਿਸ ਨੇ ਜਦੋਂ ਅਭਿਸ਼ੇਕ ਨਾਲ ਗੱਲ ਕੀਤੀ ਤਾਂ ਪੁਲਿਸ ਨੂੰ ਉਸ ਦੇ ਹਾਵ ਭਾਵ, ਉਸ ਦੀ ਚਾਲ ਢਾਲ ਅਜੀਬ ਲੱਗੀ, ਜਾਣੀ ਉਸ ਵਿੱਚ ਕੁੜੀਆਂ ਵਾਲੇ ਗੁਣ ਲੱਗੇ। ਕੁੜੀਆਂ ਵਾਲੇ ਹਾਵ ਭਾਵ ਜਦੋਂ ਪੁਲਿਸ ਅਭਿਸ਼ੇਕ ਦੇ ਵਿੱਚ ਦੇਖਦੀ ਹੈ ਤਾਂ ਇਸ ਐਂਗਲ ਤੋਂ ਵੀ ਪੁਲਿਸ ਹੁਣ ਜਾਂਚ ਕਰਦੀ ਹੈ, ਇਸ ਤੇ ਦੋਸਤਾਂ ਬਾਰੇ ਪਤਾ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਦਾ ਇੱਕ ਫਰੈਂਡ ਹੈ ਜਿਸ ਦਾ ਨਾਂ ਕਾਰਤਿਕ ਲਟਵਾਲ ਹੈ।
ਉਸ ਬਾਰੇ ਵੀ ਹੁਣ ਪੁਲਿਸ ਜਾਂਚ ਕਰਦੀ ਹੈ ਤੇ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਕੰਮ ਅਭਿਸ਼ੇਕ ਨੇ ਕੀਤਾ। ਅਭਿਸ਼ੇਕ ਤੋਂ ਜਦੋਂ ਪੁਲਿਸ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਅਭਿਸ਼ੇਕ ਟੁੱਟ ਜਾਂਦਾ ਹੈ ਤੇ ਫਿਰ ਉਹ ਸਾਰਾ ਰਾਜ਼ ਉਗਲਦਾ ਹੈ ਤੇ ਜਿਹੜੀ ਕਹਾਣੀ ਉਹ ਦੱਸਦਾ ਹੈ ਉਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਉਹ ਦੱਸਦਾ ਕਿ ਮੈਂ ਬੀਕਾਮ ਦਾ ਸਟੂਡੈਂਟ ਹਾਂ, ਮੇਰੇ ਕਈ ਦੋਸਤ ਸੀ, ਪਰ ਉਹਨਾਂ ਵਿੱਚੋਂ ਇੱਕ ਦੋਸਤ ਸੀ ਕਾਰਤਿਕ। ਕਾਰਤਿਕ ਨਾਲ ਉਹ ਪਿਆਰ ਕਰਨ ਲੱਗਦਾ ਹੈ ਕਿਉਂਕਿ ਜੋ ਅਭਿਸ਼ੇਕ ਸੀ ਉਹ Gay ਸੀ। ਹੁਣ ਕਾਰਤਿਕ ਦੇ ਨਾਲ ਇਸ ਦੀ ਇੰਨੀ ਦੋਸਤੀ ਹੋ ਜਾਂਦੀ ਹੈ ਕਿ ਇਹ ਇੱਕ ਦੂਜੇ ਨਾਲ ਸੰਬੰਧ ਵੀ ਬਣਾਉਂਦੇ ਨੇ ਤੇ ਇਹਨਾਂ ਨੇ ਸੋਚਿਆ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾਵਾਂਗੇ। ਇਹ ਕਾਰਤਿਕ ਨੂੰ ਆਪਣੇ ਮਾਤਾ-ਪਿਤਾ ਨਾਲ ਮਿਲਾਉਂਦਾ ਹੈ ਤੇ ਕਈ-ਕਈ ਦਿਨ ਕਾਰਤਿਕ ਇਸ ਦੇ ਨਾਲ ਇਸ ਦੇ ਘਰੇ ਰਹਿੰਦਾ ਹੈ। ਪਰ ਇਸ ਦੀ ਭੈਣ ਤਮੰਨਾ ਨੂੰ ਇੱਕ ਦਿਨ ਇਹਨਾਂ ਦੇ ਰਿਸ਼ਤੇ ਤੇ ਸ਼ੱਕ ਹੋ ਜਾਂਦੀ ਹੈ ਤੇ ਉਹ ਫਿਰ ਆਪਣੇ ਘਰ ਵਾਲਿਆਂ ਨੂੰ ਕਹਿੰਦੀ ਹੈ ਕਿ ਅਭਿਸ਼ੇਕ ਦੇ ਮੈਨੂੰ ਰੰਗ ਢੰਗ ਠੀਕ ਨਹੀਂ ਲੱਗਦੇ, ਜੋ ਕਾਰਤਿਕ ਹੈ ਇਸ ਨੂੰ ਮੈਂ ਇਸ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ। ਜਦੋਂ ਇਹ ਗੱਲ ਬਬਲੂ ਪਹਿਲਵਾਨ ਨੂੰ ਪਤਾ ਲੱਗਦੀ ਹੈ, ਜਾਣੀ ਅਭਿਸ਼ੇਕ ਦੇ ਪਿਤਾ ਨੂੰ ਪਤਾ ਲੱਗਦੀ ਹੈ, ਤਾਂ ਉਹ ਕਾਰਤਿਕ ਨੂੰ ਧੱਕੇ ਮਾਰ ਕੇ ਘਰੋਂ ਕੱਢਦਾ ਹੈ ਤੇ ਉਸ ਨੂੰ ਕਹਿੰਦਾ ਕਿ ਜੇ ਤੂੰ ਮੇਰੇ ਬੇਟੇ ਦੇ ਆਸ-ਪਾਸ ਕਿਤੇ ਨਜ਼ਰ ਆਇਆ ਤਾਂ ਮੈਥੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਬਬਲੂ ਪਹਿਲਵਾਨ ਕੋਲ ਇੱਕ ਗੈਰ ਕਾਨੂੰਨੀ ਪਿਸਤੌਲ ਵੀ ਹੁੰਦਾ ਹੈ ਜੋ ਉਸ ਨੇ ਆਪਣੇ ਬੇਟੇ ਨੂੰ ਵੀ ਚਲਾਉਣਾ ਸਿਖਾਇਆ ਸੀ। ਜਦੋਂ ਬਬਲੂ ਪਹਿਲਵਾਨ ਕਾਰਤਿਕ ਨੂੰ ਘਰੋਂ ਬੇਇੱਜ਼ਤੀ ਕਰਕੇ ਕੱਢਦਾ ਹੈ ਤੇ ਅਭਿਸ਼ੇਕ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਉਸ ਨੂੰ ਆਪਣੇ ਪਰਿਵਾਰ ਦੇ ਪ੍ਰਤੀ ਨਫ਼ਰਤ ਹੋ ਜਾਂਦੀ ਹੈ ਤੇ ਉਹ ਆਪਣੇ ਪਿਤਾ ਨੂੰ ਕਹਿੰਦਾ ਕਿ ਤੁਸੀਂ ਕਾਰਤਿਕ ਦੇ ਨਾਲ ਇਦਾਂ ਨਹੀਂ ਕਰਨਾ ਸੀ। ਪਰ ਬਬਲੂ ਪਹਿਲਵਾਨ ਨੇ, ਜਾਣੀ ਅਭਿਸ਼ੇਕ ਦੇ ਪਿਤਾ ਨੇ, ਅਭਿਸ਼ੇਕ ਦੀ ਕੁੱਟਮਾਰ ਵੀ ਕੀਤੀ ਕਿ ਜੇ ਤੂੰ ਅੱਗੇ ਤੋਂ ਇਸ ਬੰਦੇ ਦੇ, ਇਸ ਮੁੰਡੇ ਦੇ ਕੋਲ ਮੈਨੂੰ ਦੇਖਿਆ, ਇਸ ਨਾਲ ਗੱਲ ਕੀਤੀ ਹੈ ਤਾਂ ਮੈਥੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਥੋੜਾ ਸਮਾਂ ਲੰਘਦਾ ਹੈ, ਫਿਰ ਅਭਿਸ਼ੇਕ ਤੇ ਕਾਰਤਿਕ ਮਿਲਣ ਲੱਗਦੇ ਨੇ ਤੇ ਅਭਿਸ਼ੇਕ ਸੋਚਦਾ ਕਿ ਮੈਂ ਆਪਣਾ ਜੈਂਡਰ ਚੇਂਜ ਕਰਵਾ ਲਵਾਂਗਾ ਤੇ ਉਸ ਤੋਂ ਬਾਅਦ ਕਾਰਤਿਕ ਦੇ ਨਾਲ ਵਿਆਹ ਕਰਵਾਵਾਂਗਾ। ਇਸ ਲਈ ਉਸ ਨੂੰ ਪੰਜ ਲੱਖ ਰੁਪਏ ਦੀ ਲੋੜ ਸੀ ਤੇ ਉਹ ਆਪਣੇ ਘਰ ਆਉਂਦਾ, ਘਰ ਆ ਕੇ ਆਪਣੇ ਪਿਤਾ ਨੂੰ, ਆਪਣੇ ਪਰਿਵਾਰ ਵਾਲਿਆਂ ਨੂੰ ਕਹਿੰਦਾ ਕਿ ਮੈਂ ਆਪਣਾ ਜੈਂਡਰ ਚੇਂਜ ਕਰਵਾਉਣਾ ਹੈ, ਮੈਨੂੰ ਪੰਜ ਲੱਖ ਰੁਪਈਆ ਦਿਓ। ਜਦੋਂ ਇਹ ਗੱਲ ਬਬਲੂ ਪਹਿਲਵਾਨ ਤੇ ਉਸ ਦੇ ਘਰ ਵਾਲੇ ਸੁਣਦੇ ਨੇ ਤਾਂ ਉਹਨਾਂ ਨੂੰ ਬੜਾ ਗੁੱਸਾ ਆਉਂਦਾ ਹੈ। ਇਸ ਨੂੰ ਘਰ ਦੇ ਵਿੱਚ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਇਸ ਨੂੰ ਜੋ ਇਹ ਪਾਕਟ ਮਨੀ ਦਿੰਦੇ ਸੀ ਉਹ ਵੀ ਬੰਦ ਕਰ ਦਿੱਤੀ ਜਾਂਦੀ ਹੈ ਤੇ ਇਸ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਤੈਨੂੰ ਅੱਜ ਤੋਂ ਬਾਅਦ ਪਾਕਟ ਮਨੀ ਨਹੀਂ ਮਿਲੇਗੀ। ਹੁਣ ਅਭਿਸ਼ੇਕ ਨੂੰ ਆਪਣੇ ਪਰਿਵਾਰ ਪ੍ਰਤੀ ਹੋਰ ਗੁੱਸਾ ਹੁੰਦਾ ਹੈ ਤੇ ਉਸ ਦੇ ਮਨ ਦੇ ਵਿੱਚ ਪਰਿਵਾਰ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ। ਅਭਿਸ਼ੇਕ ਹੁਣ ਕਮਰੇ ਦੇ ਅੰਦਰ ਬੈਠਾ ਇਹ ਪਲਾਨ ਬਣਾ ਰਿਹਾ ਸੀ ਕਿ ਕਿਉਂ ਨਾ ਇਹ ਸਾਰੇ ਪਰਿਵਾਰ ਵਾਲਿਆਂ ਨੂੰ ਖਤਮ ਕਰ ਦਿੱਤਾ ਜਾਵੇ, ਫਿਰ ਕੋਈ ਵੀ ਮੈਨੂੰ ਇਦਾਂ ਕਰਨ ਤੋਂ ਨਹੀਂ ਰੋਕੇਗਾ। ਇਹ ਫਿਰ ਇੱਕ ਦਿਨ ਪਲਾਨ ਬਣਾਉਂਦਾ ਹੈ। ਇਸ ਦੀ ਭੈਣ ਤਮੰਨਾ ਚੁਬਾਰੇ ਦੇ ਵਿੱਚ ਬੈਠੀ ਟੀਵੀ ਦੇਖ ਰਹੀ ਹੁੰਦੀ ਹੈ। ਇਹ ਪੌੜੀਆਂ ਰਾਹੀਂ ਉੱਤੇ ਚੜ੍ਹਦਾ ਹੈ। ਚੜ੍ਹਨ ਤੋਂ ਬਾਅਦ ਆਪਣੇ ਪਿਤਾ ਦੀ ਜੋ ਗੈਰ ਕਾਨੂੰਨੀ ਪਿਸਤੌਲ ਹੁੰਦੀ ਹੈ ਉਸ ਨੂੰ ਚੱਕ ਕੇ ਲਿਜਾਂਦਾ ਹੈ ਤੇ ਕਮਰੇ ਵਿੱਚ ਜਾ ਕੇ ਇਸ ਦੀ ਭੈਣ ਤਮੰਨਾ ਟੀਵੀ ਦੇਖ ਰਹੀ ਸੀ, ਉਸ ਦੀ ਆਵਾਜ਼ ਜ਼ਿਆਦਾ ਕਰਕੇ ਉਸ ਤੇ ਗੋਲੀ ਮਾਰ ਦਿੰਦਾ ਹੈ। ਤੇ ਉਸ ਤੋਂ ਬਾਅਦ ਇਹ ਆਪਣੀ ਨਾਨੀ ਰੌਸ਼ਨੀ ਨੂੰ ਉੱਪਰ ਬੁਲਾਉਂਦਾ ਹੈ। ਉਹ ਵੀ ਤਮੰਨਾ ਵਾਲੇ ਕਮਰੇ 'ਚ ਆ ਜਾਂਦੀ ਹੈ ਤੇ ਜਦੋਂ ਹੀ ਉਹ ਕਮਰੇ 'ਚ ਆਉਂਦੀ ਹੈ ਤਾਂ ਇਹ ਉਸ ਦੇ ਵੀ ਸਿਰ ਵਿੱਚ ਗੋਲੀ ਮਾਰ ਦਿੰਦਾ ਹੈ। ਫਿਰ ਇਹ ਆਪਣੀ ਮਾਂ ਨੂੰ ਹੇਠਾਂ ਜਾ ਕੇ ਕਹਿੰਦਾ ਕਿ ਮਾਂ, ਨਾਨੀ ਨੂੰ ਦੇਖ, ਕੁਝ ਹੋ ਗਿਆ। ਤੇ ਇਸ ਦੀ ਮਾਂ ਬਬਲੀ ਭੱਜ ਕੇ ਜਦੋਂ ਉੱਪਰ ਕਮਰੇ ਵਿੱਚ ਜਾਂਦੀ ਹੈ ਤਾਂ ਇਹ ਪਿੱਛੋਂ ਉਸ ਤੇ ਵੀ ਗੋਲੀ ਮਾਰ ਦਿੰਦਾ ਤੇ ਜੋ ਉਸ ਦੇ ਗਹਿਣੇ ਪਾਏ ਹੁੰਦੇ ਨੇ ਉਹਨਾਂ ਨੂੰ ਲਾਹ ਲੈਂਦਾ ਹੈ ਤੇ ਉਸ ਤੋਂ ਬਾਅਦ ਉਸ ਕਮਰੇ ਨੂੰ ਲੌਕ ਕਰ ਦਿੰਦਾ ਹੈ। ਹੇਠਾਂ ਆਉਂਦਾ ਹੈ, ਕਿਉਂਕਿ ਟੀਵੀ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ, ਇਸ ਕਾਰਨ ਕਿਸੇ ਨੂੰ ਗੋਲੀ ਦੀ ਆਵਾਜ਼ ਨਹੀਂ ਸੁਣਾਈ ਦਿੰਦੀ। ਹੇਠਾਂ ਆਉਂਦਾ ਹੈ, ਹੇਠਾਂ ਇਸ ਦਾ ਪਿਤਾ ਬਬਲੂ ਪਹਿਲਵਾਨ ਕਮਰੇ ਦੇ ਵਿੱਚ ਬੈਠਾ ਟੀਵੀ ਦੇਖ ਰਿਹਾ ਸੀ ਤਾਂ ਇਹ ਕਮਰੇ ਦੇ ਵਿੱਚ ਆ ਕੇ ਆਪਣੇ ਪਿਤਾ ਦੇ ਸਿਰ ਦੇ ਵਿੱਚ ਤਿੰਨ ਗੋਲੀਆਂ ਮਾਰਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਹੱਥ ਵਿੱਚ ਪਾਇਆ ਇੱਕੀ ਤੋਲਿਆਂ ਦਾ ਕੜਾ ਲਾਹ ਕੇ ਉਸ ਕਮਰੇ ਨੂੰ ਲੌਕ ਕਰ ਦਿੰਦਾ ਹੈ। ਲੌਕ ਕਰਨ ਤੋਂ ਬਾਅਦ ਬਾਹਰੋਂ ਲੌਕ ਕਰਕੇ ਇਹ ਆਰਾਮ ਨਾਲ ਹੋਟਲ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਪਾਰਟੀ ਇੰਜੋਏ ਕਰਦਾ ਹੈ ਤੇ ਸੋਸ਼ਲ ਮੀਡੀਆ ਉੱਤੇ ਉੱਥੋਂ ਰੀਲ ਵੀ ਪਾਉਂਦਾ ਹੈ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਇਸ ਅਭਿਸ਼ੇਕ ਨੇ ਹੀ ਆਪਣੇ ਪਰਿਵਾਰ ਦਾ ਕਤਲ ਕੀਤਾ, ਆਪਣੇ ਮਾਤਾ ਪਿਤਾ, ਭੈਣ ਤੇ ਨਾਨੀ ਦਾ ਕਤਲ ਕੀਤਾ। ਇਹ ਘਟਨਾ ਸਤਾਈ ਅਗਸਤ ਦੋ ਹਜ਼ਾਰ ਇੱਕੀ ਦੀ ਸੀ ਤੇ ਇਹ ਮਾਮਲਾ ਅਦਾਲਤ ਦੇ ਵਿੱਚ ਆ, ਜ਼ਿਲ੍ਹਾ ਅਦਾਲਤ ਦੇ ਵਿੱਚ ਚੱਲ ਰਿਹਾ। ਹਜੇ ਇਸ ਦੀ ਸੁਣਵਾਈ ਚੱਲ ਰਹੀ ਹੈ, ਇਸ ਵਿੱਚ ਕੋਈ ਵੀ ਫੈਸਲਾ ਨਹੀਂ ਆਇਆ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਕਈ ਲੋਕ ਪੁੱਤਰ ਲਈ ਕਿਸੇ ਨੂੰ ਮਾਰ ਵੀ ਦਿੰਦੇ ਨੇ, ਪਰ ਕਈ ਲੋਕਾਂ ਦੇ ਪੁੱਤਰ ਹੀ ਉਹਨਾਂ ਨੂੰ ਮਾਰ ਦਿੰਦੇ ਆ। ਜਾਣੀ ਇਸ ਪਰਮਾਤਮਾ ਦੇ ਰੰਗਾਂ ਦਾ ਕਿਸੇ ਨੂੰ ਕੁਝ ਪਤਾ ਨਹੀਂ ਕਿ ਕੀ ਹੋ ਰਿਹਾ ਹੈ। ਜਿਵੇਂ ਮੈਂ ਤੁਹਾਨੂੰ ਕੱਲ੍ਹ ਇੱਕ ਕਹਾਣੀ ਸੁਣਾਈ ਸੀ ਕਿ ਇੱਕ ਔਰਤ ਨੇ ਆਪਣੇ ਪਤੀ ਦਾ ਖੂਨ ਕਰ ਦਿੱਤਾ, ਕਿਉਂਕਿ ਉਸ ਨੂੰ ਪੁੱਤਰ ਦੀ ਲਾਲਸਾ ਸੀ। ਪਰ ਪਤੀ ਉਸ ਨੂੰ ਕਹਿ ਰਿਹਾ ਸੀ ਕਿ ਆਪਣੇ ਦੋ ਬੇਟੀਆਂ ਹੀ ਠੀਕ ਹੈ, ਪਰ ਉਸ ਨੇ ਪੁੱਤਰ ਦੀ ਲਾਲਸਾ ਪਿੱਛੇ ਆਪਣਾ ਪਤੀ ਮਰਵਾ ਦਿੱਤਾ ਸੀ ਆਪਣੇ ਆਸ਼ਿਕ ਹੱਥੋਂ। ਪਰ ਇਸ ਘਰ ਦੇ ਵਿੱਚ ਤਾਂ ਪੁੱਤਰ ਵੀ ਸੀ ਤੇ ਪੁੱਤਰ ਨੇ ਆਪਣੇ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ। ਸੋ ਤੁਹਾਡੀ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।